ਜਿੱਥੇ ਬੈਠ ਕੇ ਰੱਬ ਦਾ ਭਗਤ ਰੱਬ ਦੀ ਭਗਤੀ ਕਰਦਾ ਹੈ, ਉਹ ਥਾਂ ਸੋਹਣੀ ਬਣ ਜਾਂਦੀ ਹੈ। ਤੇ ਜਿੱਥੇ ਗੁਰੂ ਜਾ ਕੇ ਬੈਠਦਾ ਹੈ ਤੇ ਮਹਾਰਾਜ ਨੇ ਜ਼ਿਕਰ ਬਾਣੀ 'ਚ ਕੀਤਾ ਕਿ ਉਹ ਥਾਂ ਵੀ ਸੋਹਣੀ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਂ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਲ ਮੁਖ ਲਾਵਾ। ਮਹਾਰਾਜ ਧੰਨ ਗੁਰੂ ਗੁਰੂ ਰਾਮਦਾਸ ਜੀ ਦੇ ਬਚਨ। ਤੇ ਸਤਿਗੁਰੂ ਨੇ ਇੱਕ ਬਚਨ ਇਹ ਵੀ ਬਖਸ਼ਿਆ ਹੈ ਕਿ ਸਾਹ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸੇ ਜੰਤ ਭਏ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਦੇਖਿਆ ਜਾਏ। ਇਹ ਬਚਨ ਵੀ ਮਹਾਰਾਜ ਨੇ ਬਾਣੀ 'ਚ ਕੀਤਾ ਇੱਕ ਥਾਂ। ਪਰ ਜਿੱਥੇ ਪਰਮਾਤਮਾ ਦਾ ਭਗਤ ਬੈਠ ਕੇ ਭਗਤੀ ਕਰਦਾ ਹੈ, ਮਹਾਰਾਜ ਕਹਿੰਦੇ ਉਹ ਥਾਂ ਵੀ ਸੋਹਣੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ, ਕਿਉਂਕਿ ਭਗਤੀ ਕਰਨ ਵਾਲੇ ਦਾ ਜਿਹੜਾ ਔਰਾ ਹੈ ਨਾ, ਜਾਂ ਜਿਹਨੂੰ ਕਹਿੰਦੇ ਆ ਆਭਾ ਮੰਡਲ ਹੈ, ਉਹਦਾ ਅਸਰ ਹੁੰਦਾ ਹੈ। ਜਿਉਂ-ਜਿਉਂ ਉਹ ਭਗਤੀ ਕਰਨ ਵਾਲਾ ਭਗਤੀ ਕਰਦਾ ਹੈ, ਤਿਉਂ-ਤਿਉਂ ਉਹਦਾ ਔਰਾ ਵੱਧਦਾ ਰਹਿੰਦਾ ਹੈ। ਉਂਝ ਮੰਨਣ ਵਾਲੇ ਮੰਨਦੇ ਨੇ ਕਿ ਤੀਹ ਕੁ ਇੰਚ ਹਰ ਇੱਕ ਦੇ ਆਲੇ ਦੁਆਲੇ ਇਹ ਔਰਾ ਰਹਿੰਦਾ ਹੈ। ਤੀਹ ਕੁ ਇੰਚ। ਚੰਗੇ ਇਨਸਾਨ ਕੋਲ ਬੈਠ ਕੇ ਸਾਨੂੰ ਚੰਗਿਆਈਆਂ ਕਿਉਂ ਚੇਤੇ ਆਉਂਦੀਆਂ ਨੇ? ਕਿਉਂਕਿ ਉਹਦਾ ਔਰਾ ਚੰਗੇ ਕਰਮ ਕਰਨ ਦੇ ਨਾਲ ਉਹ ਵਧਿਆ ਹੋਇਆ, ਉਹਦੇ ਨੇੜੇ ਜਾ ਕੇ ਰੱਬ ਦੀ ਯਾਦ ਆਉਂਦੀ। ਉਹਨੂੰ ਦੂਰੋਂ ਵੇਖ ਕੇ ਮਹਾਰਾਜ ਦਾ ਜ਼ਿਕਰ ਕੀਤਾ ਕਿ ਪਾਪਾਂ ਵਾਲੀ ਵਿਅਕਤੀ ਦਾ ਨਾਸ਼ ਹੋ ਜਾਂਦਾ ਹੈ, ਜਿਨ੍ਹਾਂ ਦਸੰਦੜਿਆਂ ਦੁਰਮਤ ਮੰਝੇ ਮਿੱਤਰਾ ਸਾਡੜੇ ਸੀ। ਕਿ ਜੇ ਕੋਈ ਰੱਬ ਦੀ ਭਗਤੀ ਨਹੀਂ ਕਰਦਾ ਭਾਈ, ਮਾੜੀ ਬਿਰਤੀ ਵਾਲਾ ਬੰਦਾ ਹੈ, ਉਹਦਾ ਔਰਾ ਹੈ ਜਿਹੜਾ ਮਾੜੇ ਕਰਮ ਕਰਨ ਦੇ ਨਾਲ ਮਾੜੇ ਪਾਸੋਂ ਵੱਧਦਾ ਹੈ। ਤੇ ਫੇਰ ਜਿਉਂ ਹੀ ਉਹਦਾ ਕੋਈ ਸੰਗ ਸਾਥ ਕਰਦਾ ਹੈ, ਉਹ ਸੰਗ ਸਾਥ ਕਰਨ ਵਾਲੇ ਦੇ ਅੰਦਰ ਵੀ ਮਾੜੀਆਂ ਬਿਰਤੀਆਂ ਚੱਲ ਪੈਂਦੀਆਂ ਨੇ, ਕਿਉਂਕਿ ਮਾੜਾ ਔਰਾ, ਮਾੜਾ ਜਿਹੜਾ ਆਭਾ ਮੰਡਲ ਸੀ, ਉਹਤੇ ਅਸਰ ਕੀਤਾ ਹੈ। ਜਿੱਥੇ ਕੋਈ ਰੱਬ ਦੀ ਭਗਤੀ ਕਰਨ ਵਾਲਾ ਭਗਤੀ ਕਰਦਾ ਹੈ, ਮਹਾਰਾਜ ਕਹਿੰਦੇ ਉਹ ਧਰਤੀ ਵੀ ਸੋਹਣੀ ਬਣ ਜਾਂਦੀ ਹੈ, ਕਿਉਂਕਿ ਉੱਥੇ ਰੱਬ ਦਾ ਭਗਤ ਬੈਠਾ ਹੈ। ਸਤਿਗੁਰੂ ਨੇ ਬਾਣੀ ਵਿੱਚ ਜ਼ਿਕਰ ਕੀਤਾ ਨਾ ਇਸ ਗੱਲ, ਕਹਿੰਦੇ ਜਿੱਥੈ ਬੈਸਣ ਸਾਧ ਸੋ ਥਾਨ ਸੁਹੰਦਾ, ਕੋਈ ਸੇਵਣ ਸਮਰੱਥ ਆਪਣਾ ਬਿਨਸੇ ਸਭ ਮੰਦਾ। ਜਿੱਥੇ ਬੈਠ ਕੇ ਕੋਈ ਸਾਧਨਾ ਕਰਨ ਵਾਲਾ ਸਾਧਨਾ ਕਰਦਾ ਹੈ, ਰੱਬ ਦੀ ਬੰਦਗੀ ਕਰਦਾ ਹੈ, ਸਤਿਗੁਰੂ ਕਹਿੰਦੇ ਥਾਂ ਬੜੀ ਸੋਹਣੀ ਹੈ। ਉਹਦੇ ਨੇੜੇ ਬੈਠਣ ਵਾਲੇ ਦੇ ਮਨ ਦੇ ਵਿੱਚੋਂ ਮਾੜੇ ਸੁਪਨੇ, ਮਾੜੇ ਖਿਆਲ, ਮਾੜੀਆਂ ਬਿਰਤੀਆਂ ਖਤਮ ਹੋ ਜਾਂਦੀਆਂ ਨੇ, ਕਿਉਂਕਿ ਉਹਦਾ ਆਭਾ ਮੰਡਲ, ਉਹਦਾ ਔਰਾ ਅਸਰ ਕਰਦਾ ਹੈ। ਉਹਦੇ ਕੋਲ ਬੈਠ ਕੇ ਰੱਬ ਯਾਦ ਹੁੰਦਾ ਹੈ, ਉਹਦੇ ਕੋਲ ਬੈਠ ਕੇ ਗੁਰੂ ਚੇਤੇ ਆਉਂਦਾ ਹੈ।